ਬਹੁਤ ਸੋਹਣੀ ਗੇਮ ਹੈ ਜੀ ਇਹ ਸਿਸਟੋਬਾਲ। ਪੂਰਾ ਮੈਚ ਫਸਿਆ ਹੋਇਆ ਸਿਸਟੋਬਾਲ। ਇਹਦੇ ਵਿੱਚ ਬੰਦਾ ਬਾਡੀ ਟੱਚ ਕਰ ਗਿਆ ਤੁਹਾਡੀ ਤਾਂ ਫਾਉਲ ਆ।
ਵੀਰੇ, ਹੁਣ ਕਿੱਧਰ ਗਏ ਉਹ?
ਇੱਥੇ ਆ, ਇੱਥੇ ਆ।
ਉਹ ਬੈਠੇ ਨੇ ਉੱਥੇ।
They won the match. ਇੱਧਰ ਪੰਜਾਬ ਵਾਲਾ ਚੱਲਣਾ।
पंजाब का विदर्भा का है। विदर्भा, विदर्भा, ये पड़ता है।
ਚੱਲ ਪਿਆ ਉੱਧਰ ਪੰਜਾਬ ਵਾਲਾ।
ਇਹਨੂੰ ਕੀ ਹੋ ਗਿਆ ਜੀ?
ਇਹ ਮੈਚ ਕਿਹੜੀ ਕਿਹੜੀ ਟੀਮ ਦਾ ਜੀ?
ਇਹ ਬਈ ਪੰਜਾਬ ਤੇ
ਅਸਾਮ ਤਮਿਲਨਾਡੂ। ਅਸਾਮ ਤਮਿਲਨਾਡੂ।
ਪੰਜਾਬ ਤੇ ਕਿਹਦਾ ਹੋਰ?
ਵਿਦਰਬਾਹਾ। ਵਿਦਰਬਾਹਾ। ਵਿਦਰਬਾਹਾ।
ਅਸਾਮ ਤਮਿਲਨਾਡੂ।
ਐ ਨਹੀਂ ਪਤਾ।
ਆ ਜਾ।
ਵਿਦਰਬਾਹਾ।
ਇਹ ਕਿਹੜੀ ਸਟੇਟ ਆ?
ਮੈਂ ਤੇਥੋਂ ਵੱਡਾ, ਮੈਨੂੰ ਵੱਧ ਆਂਦੀ ਹੈ।
ਹੈਗਾ, ਦੇਖ ਲੈ ਪਹਿਲਾਂ।
ਉਹ ਦੇਖ ਲੈ ਕੀ ਲਿਖਿਆ ਬਾਈ ਦੇ।
BAH ਲਿਖਿਆ
ਤੇ ਬਾਹ, ਉਹ ਦੇਖ ਲੈ।
ਫਿਰ ਮਹਾਰਾਸ਼ਟਰ, ਮਹਾਰਾਸ਼ਟਰ ਦੀ ਟੀਮ।
ਇਹ ਉਧਰਲੀ ਸਾਈਡ?
ਹਾਂਜੀ, ਇਹ ਸਾਊਥ ਦੀ ਹੈ ਜੀ ਬਸ।
ਓਕੇ, ਮੈਂ ਉਹ ਤਾਂ ਸਟੇਟ ਸੁਣੀ ਨਹੀਂ ਗੀ ਹੈਗੀ।
ਜਿਹੜੇ ਚੋਟੀਆਂ ਇਹ ਨਹੀਂ ਕਟਾਉਂਦੇ ਨਹੀਂ ਹੁੰਦੇ, ਉਹ ਵਾਲੇ ਆ।
Okay, okay.
ਬਸ ਹੁਣ ਸਮਝ।
ਪੁਆਇੰਟ ਕਿਹਦੇ ਜ਼ਿਆਦੇ ਆ?
ਆਪਣੇ ਆ ਜੀ।
Okay, okay.
ਕਿਵੇਂ, ਲਾਈਵ ਚਲਾ ਰੱਖਿਆ?
ਹਾਂ ਹਾਂ, ਲਾਈਵ ਚੱਲਦਾ।
ਇਹ ਤਾਂ
<laughs> YouTube ਤੇ ਚੱਲ ਰਿਹਾ।
ਜੇ ਟ੍ਰਾਈਪੋਡ ਸਟੈਂਡ ਹੁੰਦਾ ਫਿਰ ਤਾਂ ਇਹ ਬਾਈ ਹੱਥ ਦੀ ਚੱਕੀ ਫਿਰਦਾ।
ਪੁਆਇੰਟ ਦਾ ਤਾਂ ਸਿਸਟਮ ਆਪਾਂ ਨੂੰ ਵੀ ਨਹੀਂ ਪਤਾ। ਇਹਦੇ ਕਿਵੇਂ ਹੁੰਦੇ ਆ ਪੁਆਇੰਟ ਜੀ?
ਇੱਕ ਬਾਲ ਦੇ ਜੀ 2 ਪੁਆਇੰਟ।
ਓਕੇ, ਪੂਰਾ ਇਹਦੇ ਕਿੰਨੇ ਹੁੰਦੇ ਆ? 30 ਹੁੰਦੇ ਆ ਜਾਂ ਕਿੰਨੇ ਹੁੰਦੇ ਆ?
ਜੀ, ਇਹ ਜਿੰਨੇ ਮਰਜ਼ੀ ਮਾਰੋ।
ਅੱਛਾ, ਟਾਈਮਿੰਗ ਹੈ ਇਹ 'ਚ?
ਹਾਂਜੀ।
Okay, okay. ਗ੍ਰੇ ਵਰਦੀ ਵਾਲੇ ਪੰਜਾਬ ਦੇ ਆ।
ਗ੍ਰੀਨ ਜੀ, ਗ੍ਰੀਨ।
ਅੱਛਾ, ਗ੍ਰੀਨ। ਓਕੇ। ਲਾਈਟ ਕਰਕੇ ਨਹੀਂ ਲੱਗਦੀ।
ਹੈਲੋ, ਹੈਲੋ। ਉਹ ਮੈਚ ਖੇਡਣ ਗਏ ਹੋਏ ਨੇ ਜੀ।
ਤੈਨੂੰ ਸਮਝ ਲੱਗੀ ਕਿਹੜਾ ਕਿਹੜੇ ਨੇ ਹੁਣ?
Assam Tamil Nadu, court number 2, please report immediately. Assam Tamil Nadu, senior men section. Assam Tamil Nadu, please.